ਜਾਂ ਤੇ ਕਾਂਗੇ ਵਾਲਾ ਹੈ ਜਾਂ ਤੇ frandipuria ਹੈ। ਆਹ ਗੋਪੀ ਦਾ ਚੇਲਾ ਹੈ, ਇਹ ਪੁੱਠੇ ਕਰ ਕਰਕੇ ਸੁੱਟਦਾ ਹੈ। ਇਹ ਗੋਪੀ
ਪੁੱਜਿਆ ਨਾਲ ਹੀ ਕਹਿੰਦੇ ਵੀ ਗੱਲ ਕੀਤੇ ਦੀ ਚੱਲੀ। ਹੁਣ ਦੁਨੀਆ ਦਾ ਮਹਾਨ ਜਾਫੀ ਖਾਨੋ ਵਾਲੀਆ ਜਿੰਦਰ ਵੀ ਪੁੱਜ ਗਿਆ, ਪਰ ਟੱਕਰ ਖੇਡ ਮੈਦਾਨ ਦੇ ਵਿੱਚ ਵੇਖੋ, ਏਕਮ ਤੇ ਮੈਂ ਸਮੇਂ ਸੁੱਖੀ, ਸੁੱਖੀ ਤੇ ਏਕਮ, ਏਕਮ ਤੇ ਸੁੱਖੀ, ਟੱਕਰ ਅਲੀ। ਆਓ ਨਹੀਂ ਰੀਸਾਂ, ਨਹੀਂ ਰੀਸਾਂ ਮਾਮਾ ਦੇ ਬਲੀ ਪੁੱਤਾਂ ਦੀ ਹੈ। ਵਾਹ ਉਹ ਸੁੱਖੀ, ਆਓ ਕਮਾਲ ਕਰ ਦਿੱਤੀ ਹੈ ਅਲੀ ਕੇ ਵਾਲੇ।
ਤੋਂ ਕਿਹਾ ਜਾਣਾ ਹੈ, ਕਹਿਣਾ ਕੀ ਹੈ ਵੀ ਰੌਲਾ ਹੀ ਬਸ ਨਾਮਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ ਜਿਨ੍ਹਾਂ ਪੀਤਾ ਦੁੱਧ ਮਾਵਾਂ ਦਾ, ਰੌਲਾ ਹੀ ਬਸ ਨਾਮਾਂ ਦਾ, ਰੌਲਾ ਹੀ ਬਸ ਨਾਮਾਂ ਦਾ। ਲਾ ਸੁੱਖੀ ਅਲੀਕੇ ਵਾਲਾ ਹੈ।
ਆਓ ਆਲੀ ਕੇ ਪਿੰਡਾ ਸਰਸੇ ਇਲਾਕੇ ਦਾ, ਰਤੀਏ ਇਲਾਕੇ ਦਾ ਇਹ ਹੈ ਸੁੱਖੀ ਆਲੀ ਕੇ ਵਾਲਾ ਹੈ, ਪਰ ਇਹਨੂੰ ਕਹਿੰਦੇ ਰਾਜਾ ਭਾਊ ਕਾਂਗੇ ਵਾਲਾ ਕਹਿੰਦੇ ਆ। ਦਰ
ਯਾਰੀ ਕਰਦੀ ਹੈ। ਮਾਤਾ ਸੁਰਿੰਦਰ ਕੌਰ ਜੀ ਦੇ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਪਕੌੜਿਆਂ ਦਾ ਲੰਗਰ ਜਿਹੜਾ ਹੈ ਉਹ ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈ। ਮਾਤਾ ਸੁਰਿੰਦਰ ਕੌਰ ਜੀ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਜੀ ਸਾਈਡ ਫਤਾਹਪੁਰੀਆ ਏਕਮ ਨਵਾਂ ਨਵਾਂ ਉੱਠਿਆ ਤੇ ਚਰਚਾ ਚ ਆ ਗਿਆ ਮੁੰਡਾ, ਨਵਾਂ ਨਵਾਂ ਉੱਠਿਆ ਤੇ ਚਰਚਾ ਵਿੱਚ ਆ ਗਿਆ। ਇਹ frandipuria ਗੋਪੀ ਦਾ ਚੇਲਾ ਹੈ, ਫਤਾਹਪੁਰੀਆ ਏਕਮ।